ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕਿੱਦਾਂ ਸਾਰੇ ਮੇਰੇ ਦੋਸਤ ਮਿੱਤਰ ਪਿਆਰੇ, ਸਾਰੇ ਠੀਕ ਠਾਕ? ਤੇ ਅੱਜ ਫੇਰ ਗੱਲ ਕਰਦੇ ਹਾਂ ਆਪਾਂ ਜਿੱਦਾਂ ਰੋਮਾਨੀਆ ਤੇ ਬਲਗਾਰੀਆ ਸ਼ੈਂਗਨ ਆਉਣ ਤੋਂ ਬਾਅਦ ਕਾਫੀ ਕੁਛ ਚੇਂਜਿੰਗ ਹੁੰਦਾ ਤੇ ਕਾਫੀ ਲੋਕ ਹਵਾ ਦਬੜੀ ਮੱਚ ਰਹੀ ਆ ਵੀ ਆਪਾਂ ਕਿੱਥੇ ਜਾਈਏ ਹੁਣ, ਕਿੱਧਰ ਨੂੰ ਜਾਈਏ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਵੀ ਕਿਉਂਕਿ ਜੋ ਵੀ ਇਨਫੋਰਮੇਸ਼ਨ ਹੁੰਦੀ ਹੈ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਸਕੀਏ। ਤੇ ਕਾਫੀ ਕੁਛ ਆ, ਯਾਨੀ ਕਿ ਜਿੱਦਾਂ ਐਗਜ਼ਾਮਪਲ ਆਪਣੇ ਜਿੰਨਾ ਨਵੇਂ ਮੁੰਡੇ ਇੰਡੀਆ ਤੋਂ ਆ ਰਹੇ ਜਾਂ ਕਿਤੋਂ ਵੀ ਏਸ਼ੀਆ ਤੋਂ ਆ ਰਹੇ ਆ, ਤੇ ਕਈਆਂ ਦਾ ਤਾਂ ਪਲੈਨਿੰਗ ਪਹਿਲਾਂ ਹੀ ਹੁੰਦਾ ਵੀ ਰੋਮਾਨੀਆ ਬਲਗਾਰੀਆ ਕੰਟਰੀ ਹੈ ਜਿਹੜੀ ਸ਼ੈਂਗਨ ਚ ਆ ਗਈ ਤੇ ਵੀ ਸਸਤੀ ਸੌਖੇ ਘੱਟ ਪੈਸਿਆਂ ਦੇ ਵਿੱਚ ਆਪਾਂ ਇੱਥੇ ਜਾ ਕੇ ਤੇ ਵੀ ਅੱਗੇ ਮੂਵ ਹੋ ਜਾਵਾਂਗੇ ਆਪਾਂ। ਤੇ ਗੱਲ ਇਦਾਂ, ਇੱਥੋਂ ਜਨਤਾ ਕਿਉਂ ਅੱਗੇ ਨੂੰ ਮੂਵ ਹੋ ਰਹੀ ਹੈ, ਕਿਉਂ ਭੱਜ ਰਹੀ ਹੈ, ਕਾਰਨ ਕੀ ਹੈਗਾ, ਕਿਉਂ ਭੱਜ ਰਹੇ ਹੈ ਉਹਨਾਂ ਬਾਰੇ ਕਾਰਨ। ਕਈ ਵਾਰ ਆਪਾਂ ਨੂੰ ਏਜੰਟ ਇੰਡੀਆ ਤੋਂ ਗੱਲ ਹੋਰ ਦੱਸਦੇ ਤੇ ਇੱਥੇ ਆ ਕੇ ਗੱਲ ਕਈ ਵਾਰ ਹੋਰ ਨਿਕਲਦੀ ਹੈ, ਸੈਲਰੀ ਵੀ ਘੱਟ ਹੋ ਜਾਂਦੀ ਕਈ ਬੰਦੇ ਦੀ। ਅੱਗੇ ਮੈਂ ਪਿਛਲੀ ਵੀਡੀਓ 'ਚ ਦੱਸਿਆ, ਮੈਨੂੰ ਕਾਫੀ ਮੁੰਡੇ ਮਿਲੇ ਸੀਗੇ ਤੇ ਉਹਨਾਂ ਨੇ ਵੀ ਦੱਸਿਆ, ਭਾਜੀ ਸਾਡਾ ਕੰਟਰੈਕਟ ਇੰਨਾ ਸੀ ਤੇ ਸਾਨੂੰ ਸੈਲਰੀ ਇੰਨੀ ਦਿੰਦੇ ਕੱਟ ਕੇ। ਕਈ ਵਾਰ ਕੰਪਨੀਆਂ ਉਹਦੇ ਵਿੱਚ ਕੀ ਕਰਦੀਆਂ, ਸਾਰੀਆਂ ਅਕਮੋਡੇਸ਼ਨ ਦੇ ਪੈਸੇ ਵੀ ਕੱਟ ਲੈਂਦੀਆਂ ਤੇ ਉਹ ਵੀ ਕੱਟ ਲੈਂਦੀਆਂ ਵੀ ਕਾਫੀ ਕਈ ਕੰਪਨੀਆਂ ਤੇ ਜਾਣੀ ਕਿ ਕੁਛ ਕੁ ਕੰਪਨੀਆਂ ਇਦਾਂ ਕਰ ਰਹੀਆਂ, ਜ਼ਿਆਦਾ ਨਹੀਂ ਕਰਦੇ। ਕਾਰਨ ਇਹ ਉਹ ਤੇ ਅੱਗੇ ਮੂਵ ਹੋਣ ਦਾ ਤੁਹਾਨੂੰ ਕੀ ਬੈਨੀਫਿਟ ਆ ਤੇ ਇੱਥੇ ਕੀ ਤੁਹਾਨੂੰ ਬੈਨੀਫਿਟ ਆ। ਤੇ ਕਈ ਕੰਪਨੀਆਂ ਵੀ ਸੈਲਰੀਆਂ ਵੀ ਦੋ ਦੋ ਮਹੀਨਿਆਂ ਦੀਆਂ ਇੱਥੇ ਰੱਖੀ ਬੈਠੀਆਂ, ਉਹਦਾ ਕਾਰਨ ਆ ਕਈਆਂ ਦੇ ਪੇਪਰ ਨਹੀਂ ਬਣੇ, ਉਹ ਅੱਗੇ ਦੌੜ ਰਹੇ ਆ। ਚਲੋ ਉਹਨਾਂ ਨੇ ਤਾਂ ਜਾਣਾ ਹੀ ਜਾਣਾ, ਜਿਨ੍ਹਾਂ ਦੀ ਵਧੀਆ ਸੈਲਰੀ ਵਧੀਆ ਕਮਾਈ ਹੈ ਇੱਥੇ ਤੇ ਉਹ ਨਹੀਂ ਮੂਵ ਹੁੰਦੇ, ਤੇ ਜਿਨ੍ਹਾਂ ਕੋਲੇ ਪੇਪਰ ਆ ਚਲੋ ਉਹਨਾਂ ਦੀ ਤਾਂ ਮਜਬੂਰੀ ਆ, ਉਹ ਅੱਗੇ ਮੂਵ ਹੋਣਾ ਚਾਹੁੰਦੇ ਹੈਗੇ ਵੀ ਅਸੀਂ ਭਾਈ ਅੱਗੇ ਸਾਡੇ ਪੇਪਰ ਇੱਥੇ ਕੰਪਲੀਟ ਨਹੀਂ ਹੋਏ ਤੇ ਵੀ ਅਸੀਂ ਅੱਗੇ ਆ ਕੇ, ਜਾਂ ਕਈਆਂ ਨੂੰ ਆ ਇੱਦਾਂ ਵੀ ਸਾਡੀ ਸੈਲਰੀ ਘੱਟ ਆ ਜਾਂ ਸਾਡੇ ਪੇਪਰ ਨਹੀਂ ਬਣੇ ਜਾਂ ਸੈਲਰੀ ਸਾਨੂੰ ਦੋ ਮਹੀਨਿਆਂ ਤੋਂ ਦੇ ਨਹੀਂ ਰਹੇ, ਉਹਨਾਂ ਦਾ ਤਾਂ ਮੂਵ ਹੋਣਾ ਬਣਦਾ। ਕਈ ਇਹਨਾਂ ਦੀ ਸੈਲਰੀ ਬਹੁਤ ਵਧੀਆ, ਉਹ ਇੱਥੇ ਹੀ ਕੰਮ ਕਰ ਰਹੇ ਆ ਤੇ ਕਾਫੀ ਜਾਣੇ। ਤੇ ਅੱਗੇ ਵਾ ਅੱਗੇ ਜਦੋਂ ਤੁਸੀਂ ਅੱਗੇ ਜਾਂਦੇ ਆ ਉੱਥੇ ਸਾਰਾ ਕੁਝ ਤੁਹਾਨੂੰ ਆਪ ਨੂੰ ਕਰਨਾ ਪੈਂਦਾ। ਤੇ ਇੱਥੇ ਜਿਹੜੇ ਰੋਮਾਨੀਆ 'ਚ ਕੰਪਨੀਆਂ ਵਧੀਆ ਕੰਪਨੀਆਂ ਜਿਨ੍ਹਾਂ 'ਚ ਬੰਦੇ ਕੰਮ ਕਰ ਰਹੇ ਆ, ਉੱਥੇ ਉਹਨਾਂ ਦੀ ਅਕਮੋਡੇਸ਼ਨ ਵੀ ਕੰਪਨੀ ਦੀ ਆ, ਰੋਟੀ ਦੇ ਪੈਸੇ ਵੀ ਕੰਪਨੀ ਦੇ ਰਹੀ ਆ, ਰਿਹਾਇਸ਼ ਸਾਰਾ ਕੁਝ ਕੰਪਨੀ ਦੇ ਰਹੀ ਆ, ਟਰਾਂਸਪੋਰਟ ਵੀ ਕੰਪਨੀ ਦੇ ਰਹੀ ਆ ਰੋਮਾਨੀਆ ਦੇ ਵਿੱਚ। ਜੇ ਤੁਸੀਂ ਅੱਗੇ ਜਾਓਗੇ, ਪੇਪਰ ਵੀ ਅਪਲਾਈ ਕਰੋਗੇ, ਉਹਦੇ ਵਿੱਚ ਤੁਸੀਂ ਤੁਹਾਨੂੰ ਟੈਕਸ ਵੀ ਆਪ ਭਰਨਾ ਪੈਣਾ, ਤੁਹਾਡੀ ਕੰਮ ਅਕਮੋਡੇਸ਼ਨ ਵੀ ਤੁਹਾਡੀ ਆਪ ਦੀ ਹੋਊਗੀ ਤੇ ਉਹਦੇ ਵਿੱਚ ਤੁਹਾਡੇ ਫੂਡ ਦੇ ਪੈਸੇ ਵੀ ਤੁਸੀਂ ਤੁਹਾਨੂੰ ਆਪ ਨੂੰ ਪੇ ਕਰਨੇ ਪੈਣੇ ਆ ਤੇ ਬਾਕੀ ਤੁਹਾਨੂੰ ਕੰਮ ਵੀ ਉੱਥੇ ਆਪ ਨੂੰ ਹੀ ਲੱਭਣਾ ਪੈਂਦਾ ਗਾ। ਉੱਥੇ ਕਈ ਕਾਫੀ ਮੁੰਡੇ ਫ੍ਰੀ 'ਚ ਵੀ ਲਵਾ ਦਿੰਦੇ, ਕਈ ਏਜੰਟ ਬਣੇ ਹੋਏ ਆ ਕਈਆਂ ਕੰਟਰੀਆਂ ਦੇ ਵਿੱਚ, ਉਹ ਪੈਸੇ ਦੇ ਕੇ ਵੀ ਤੁਹਾਨੂੰ ਕੰਮ ਲਵਾਉਣਗੇ ਅੱਗੇ। ਉਹਦੇ ਵਿੱਚ ਕਾਫੀ ਬੈਨੀਫਿਟ ਵੀ ਹੈ ਤੇ ਕਈ ਕਈ ਵਾਰ ਨੁਕਸਾਨ ਵੀ ਉਹਦੇ ਵਿੱਚ। ਨੁਕਸਾਨ ਇੱਦਾਂ ਗਾ ਜਿੱਦਾਂ ਇੱਥੋਂ ਨਵੇਂ ਮੁੰਡੇ ਜਾਂਦੇ ਆ ਕਈ ਵਾਰ, ਜਿੱਦਾਂ ਪੁਰਤਗਾਲ ਵਾਲੇ, ਪੁਰਤਗਾਲ 'ਚ ਥੋੜ੍ਹਾ ਜਿਹਾ ਕੰਮ ਜ਼ਿਆਦਾ ਘਟਿਆ ਵਾ, ਪੇਪਰ ਜਲਦੀ ਬਣ ਜਾਂਦੇ ਉੱਥੇ।
ਉਹਦੇ ਨਾਲ ਤੁਹਾਨੂੰ ਰਿਹਾਇਸ਼ ਵੀ ਬਹੁਤ ਘੱਟ ਮਿਲਦੀ ਆ। ਮੁੰਡੇ ਕਾਫੀ ਯਾਨੀ ਕਿ ਅੱਠ ਅੱਠ ਦਸ ਦਸ ਜਾਣੇ ਜਿਹੜੇ ਇੱਕ ਇੱਕ ਰੂਮ ਦੇ ਵਿੱਚ ਵੀ ਰਹਿ ਰਹੇ ਆ ਉੱਥੇ ਪੁਰਤਗਾਲ ਦੇ ਵਿੱਚ, ਤੇ ਕਈ ਵਾਰ ਬੰਦਿਆਂ ਨੂੰ ਉੱਥੇ ਤਿੰਨ ਤਿੰਨ ਚਾਰ ਚਾਰ ਮਹੀਨੇ ਕੰਮ ਵੀ ਨਹੀਂ ਮਿਲਦਾ। ਤੇ ਬਾਕੀ ਉਹ ਟੈਕਸ ਤਾਰਨੇ ਤਾਂ ਵੱਖਰੀ ਗੱਲ ਆ ਵੀ ਟੈਕਸ ਵੀ ਉਹਨਾਂ ਨੇ ਤਾਰਨਾ, ਫੂਡ ਦੇ ਪੈਸੇ ਵੀ, ਅਕੋਮੋਡੇਸ਼ਨ ਦੇ ਵੀ, ਸਾਰੇ ਬਹੁਤ ਯਾਨੀ ਕਿ ਔਖਾ ਹੋ ਜਾਂਦਾ। ਤੇ ਇੱਥੇ ਯਾਨੀ ਕਿ ਹੋਰ ਹਿਸਾਬ ਆ, ਯਾਨੀ ਕਿ ਹੌਲੀ ਹੌਲੀ ਗੌਰਮੈਂਟ ਜਿਹੜੀ ਰੂਲ ਗਾ ਰੂਲ ਆ ਉਹ ਚੇਂਜ ਕਰੀ ਜਾਂਦੀ ਆ। ਇੱਥੇ ਵੀ ਰੋਮਾਨੀਆ ਦੇ ਵਿੱਚ ਵੀ ਕਾਫੀ ਚੇਂਜਿੰਗ ਹੁਣ ਕਰ ਜਾਂਦੇ ਆ। ਜਿੱਦਾਂ ਕੋਈ ਹੁਣ ਦੋ ਸਾਲ ਦਾ ਟੀ ਆਰ ਸੀ ਬਣਨ ਲੱਗ ਗਿਆ, ਹੁਣ ਇੱਥੇ ਪੇਪਰ ਜਿਹੜੇ ਦੋ ਸਾਲ ਦੇ ਬਣਨ ਲੱਗ ਗਏ, ਤੇ ਹੁਣ ਚੈਕਿੰਗ ਵੀ ਬਹੁਤ ਜ਼ਿਆਦਾ ਹੋ ਰਹੀ ਹੈ ਇੱਥੇ। ਜਿਹੜੀ ਇੱਥੇ ਆ ਕਿ ਰੇਲਵੇ ਸਟੇਸ਼ਨ ਤੇ ਯਾਨੀ ਕਿ ਬੱਸ ਸਟਾਪ ਤੇ ਕਾਫੀ ਜਦੋਂ ਪਤਾ ਲੱਗ ਜੇ ਵੀ ਇੰਡੀਅਨ ਜਾਂ ਅਦਰ ਕੰਟਰੀ ਵਾਲੇ, ਤੇ ਉਹ ਚੈਕਿੰਗ ਜ਼ਰੂਰ ਕਰਦੇ ਆ। ਤੇ ਜਿਨ੍ਹਾਂ ਦਾ ਇੱਥੇ ਵਧੀਆ ਕੰਮ ਆ ਉਹ ਇੱਥੇ ਹੀ ਆ, ਜਿਨ੍ਹਾਂ ਦਾ ਮੂਵ ਹੋਣਾ ਗਾ ਉਹ ਬੰਦੇ ਅੱਗੇ ਮੂਵ ਹੋਈ ਜਾਂਦੇ ਆ। ਕਾਰਨ ਇਹੀ ਹੈ, ਕਈ ਵਾਰ ਸੈਲਰੀਆਂ ਨਹੀਂ ਕੰਪਨੀਆਂ ਦੇ ਰਹੀਆਂ ਤੇ ਜਾਂ ਕਈ ਵਾਰ ਪੇਪਰ ਨਹੀਂ ਬਣਾ ਰਹੀਆਂ। ਇਹ ਕਾਰਨ ਆ ਇਹਨਾਂ ਦਾ ਅੱਗੇ ਮੂਵ ਹੋਣ ਦਾ। ਆਪਣੇ ਜਿਹੜੇ ਏਸ਼ੀਅਨ ਬੰਦੇ ਆ ਉਹ ਇਸੇ ਕਰਕੇ ਮੂਵ ਅੱਗੇ ਨੂੰ ਹੋ ਰਹੇ ਹੈਗੇ। ਤੇ ਚਲੋ ਜਿੱਦਾਂ ਵੀ ਤੁਹਾਡੇ ਨਾਲ ਸਾਡੇ ਨਾਲ ਕੋਈ ਵੀ ਇਨਫੋਰਮੇਸ਼ਨ ਆਉਂਦੀ ਹੈ, ਤੁਹਾਡੇ ਨਾਲ ਅਸੀਂ ਜ਼ਰੂਰ ਸ਼ੇਅਰ ਕਰਦੇ ਹਾਂ। ਸਾਰਿਆਂ ਦਾ ਧੰਨਵਾਦ।